ਜੀ ਭਾਈ ਸਾਹਿਬ, ਅ, ਅਕਾਲ ਚੈਨਲ ਤੋਂ ਗੱਲ ਕਰ ਰਹੇ ਹਾਂ। ਅਸੀਂ ਗੱਲ ਕਰਨਾ ਚਾਹੁੰਦੇ ਹਾਂ ਗੁਰਜੀਤ ਸਿੰਘ ਖਾਲਸਾ ਜੀ ਦੀ, ਜਿਹੜੇ ਅ, ਪਿਛਲੇ ਲੰਬੇ ਸਮੇਂ ਤੋਂ ਟਾਵਰ ਤੇ ਸਮਾਣੇ ਬੇਅਦਬੀਆਂ ਦੇ ਲਈ ਕਾਨੂੰਨ ਬਣਾਉਣ ਦੇ ਲਈ ਮੰਗ ਤੇ ਬੈਠੇ ਹੋਏ ਆ। ਉਹਨਾਂ ਵੱਲੋਂ ਮਰਨ ਵਰਤ ਵੀ ਸ਼ੁਰੂ ਕੀਤਾ ਜਾ ਰਿਹਾ ਆ। ਕੀ ਤੁਸੀਂ ਉਹਨਾਂ ਨਾਲ ਜਾ ਕੇ ਮਿਲੇ ਹੋ? ਕਿਉਂਕਿ ਉਹਨਾਂ ਦੀਆਂ ਮੰਗਾਂ ਬਹੁਤ ਜਾਇਜ਼ ਆ ਤੇ ਉੱਥੇ ਇਕੱਠ ਜ- ਅ, ਜਿਹੜਾ ਹੈਗਾ ਆ, ਮੀਡੀਆ ਦੀ ਜੇਕਰ ਆਪਾਂ ਗੱਲ ਕਰੀਏ ਉਹ ਤਾਂ ਹੈ ਹੀ, ਤੇ ਦੂਜੇ ਪਾਸੇ ਜੇ ਆਮ ਲੋਕ ਵੀ ਉੱਥੇ ਨਹੀਂ ਪਹੁੰਚ ਰਹੇ ਉਹਨਾਂ ਨੂੰ ਮਿਲਣ ਲਈ।
ਅਹ ਬੇਨਤੀ ਹੈ ਕਿ ਭੈਣ, ਜਾਣਦੇ ਹੀ ਆਪਾਂ ਕਿ ਜਿਵੇਂ ਦੋ ਹਜ਼ਾਰ ਪੰਦਰਾਂ ਤੋਂ ਲੈ ਕਰਕੇ ਜਿਹੜੀ ਆ ਉਹ ਬੇਅਦਬੀਆਂ ਦੀ ਜਿਹੜੀ ਗੱਲ ਆ ਉਹ ਚੱਲ ਰਹੀ ਆ ਜਿਹਦੇ ਵਿੱਚ ਆਪਾਂ ਇਹ ਦੇਖਿਆ ਵਾ ਵੀ ਸਰਕਾਰਾਂ ਜਿਹੜੀਆਂ ਨੇ ਉਹਨਾਂ ਦਾ ਰੌਂ ਕੀ ਆ ਹੁਣ ਤੱਕ।
ਜੀ ਜੀ
ਭਾਵੇਂ ਉਹ ਅਕਾਲੀ ਸੀਗੇ ਅਕਾਲੀ ਸੀਗੇ ਜਿਹੜੇ, ਉਹਨਾਂ ਦੇ ਵੱਲੋਂ ਕਿਵੇਂ ਸਰਸੇ ਵਾਲੇ ਜਿਹੜੇ ਸਾਧ ਦੇ ਚੇਲੇ ਸੀ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਗਈ।
ਜੀ
ਕਾਂਗਰਸ ਨੇ ਜਿਹੜਾ ਸੀਗਾ ਉਹ ਬੈਨੀਫਿਟ ਲਿਆ, ਸਰਕਾਰ ਬਣਾਈ, ਝਾੜੂ ਵਾਲਿਆਂ ਨੇ ਸਰਕਾਰ ਬਣਾਈ।
ਜੀ
ਸਾਡੇ ਲੋਕਾਂ ਨੇ ਬੇਅਦਬੀ ਦੇ ਰੋਸ ਵਜੋਂ ਇਹਨਾਂ ਸਰਕਾਰਾਂ ਨੂੰ ਚੁਣਿਆ ਕਿ ਸਾਨੂੰ ਇਨਸਾਫ ਮਿਲੂਗਾ।
ਜੀ ਜੀ
ਪਰ ਇਹ ਤਾਂ ਬੜਾ ਸਿੱਧਾ ਤੇ ਸਪਸ਼ਟ ਆ ਕਿ ਜਿਹੜੀ ਵੀ ਪੰਜਾਬ ਦੇ ਵਿੱਚ ਗਵਰਨਮੈਂਟ ਇੰਪਲਾਈ ਹੁੰਦੀ ਆ, ਉਹਨਾਂ ਨੇ ਜਿਹੜੀ ਦਿੱਲੀ ਦੀ ਵਿਚਾਰਧਾਰਾ ਉਹਦੇ ਅਧੀਨ ਹੀ ਕੰਮ ਕਰਨਾ ਹੁੰਦਾ।
ਜੀ ਜੀ
ਸਿੱਖਾਂ ਨੂੰ ਇਨਸਾਫ ਮਿਲੇ ਇਹ ਤਾਂ ਸਾਡਾ ਇੱਕ ਵਹਿਮ ਆ ਜਿਹੜਾ ਅਸੀਂ ਸਾਰੇ ਪਾਲੀ ਬੈਠੇ ਆ, ਤੇ ਉਸ ਵਹਿਮ ਦੇ ਵਿੱਚੋਂ ਇਹ ਚੀਜ਼ ਜਿਹੜੀ ਆ ਉਹ ਸਾਹਮਣੇ ਇਹ ਆਈ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਦੀ ਬਹਾਲੀ ਲਈ ਵੱਖ-ਵੱਖ ਸਮੇਂ ਤੇ ਸਿੱਖਾਂ ਦੇ ਵੱਲੋਂ ਜਿਹੜੇ ਐਜੀਟੇਸ਼ਨ ਨੇ ਉਹ ਕੀਤੇ ਗਏ ਨੇ, ਭਾਵੇਂ ਕਿ ਉਹ ਬਰਗਾੜੀ ਮੋਰਚਾ ਸੀਗਾ ਜਾਂ ਸਮੇਂ-ਸਮੇਂ ਦੇ ਉੱਤੇ ਕਿਸੇ ਵੀ ਤਰੀਕੇ ਦੇ ਨਾਲ ਜਿਹੜੇ ਐਜੀਟੇਸ਼ਨ ਨੇ ਉਹ ਹੋਏ ਨੇ ਤੇ ਹੋ ਰਹੇ ਨੇ।
ਜੀ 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 ਜੀ
ਹੁਣ ਭਾਈ ਗੁਰਜੀਤ ਸਿੰਘ ਖਾਲਸਾ ਦੀ ਜਿਹੜੀ ਅਹ, ਸੋਚ ਆ, ਜਿਹੜੀ ਉਹਨਾਂ ਦੀ ਭਾਵਨਾ ਵਾ, ਉਹਦੀ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਉਹਨਾਂ ਦੀ ਕਦਰ ਆ, ਉਸ ਚੀਜ਼ ਦੀ ਬਿਲਕੁਲ ਕਦਰ ਆ।
ਜੀ
ਤੇ ਇਹ ਇਸ ਚੀਜ਼ ਅਸੀਂ ਸਮਝਦੇ ਆ ਕਿ ਉਹਨਾਂ ਨੇ ਭਾਵਨਾਵਾਂ ਸਾਹ ਕਰਕੇ ਜਿਹੜਾ ਵਾ ਉਹ ਫੈਸਲਾ ਲਿਆ, ਬਹੁਤ ਵੱਡਾ ਇਹ ਫੈਸਲਾ ਵਾ।
ਜੀ
ਪਰ ਮੈਂ ਇੱਕ ਬੇਨਤੀ ਕਰਾਂ ਵੀ ਜਿਹੜੀ ਐਜੀਟੇਸ਼ਨ ਹੁਣ ਤੱਕ ਹੋਏ ਨੇ ਉਹਦੇ ਵਿੱਚ ਸਰਕਾਰਾਂ ਦੇ ਵੱਲੋਂ ਜਿਹੜਾ ਵਾ ਹੁਣ ਤੱਕ ਸਿਰਫ ਤੇ ਸਿਰਫ ਜਿਹੜੀ ਆ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ ਤੇ ਲਾਰੇ ਲਾਏ ਨੇ, ਇਨਸਾਫ ਨਹੀਂ ਦਿੱਤਾ।
ਜੀ ਜੀ ਜੀ
ਇਹ ਜੇ ਆਪਾਂ ਕਾਨੂੰਨ ਦੀ ਉਹ ਗੱਲ ਕਰੀਏ ਤੇ ਹਜੇ ਤੱਕ ਤਾਂ ਕੋਈ ਇਦਾਂ ਦਾ ਸਖਤ ਕਾਨੂੰਨ ਨਹੀਂ ਬਣਿਆ ਕਿ ਜਿਹਦੇ ਵਿੱਚ ਨਾਰਮਲ ਦੋ ਸੌ ਪਚਾਨਵੇਂ ਦੀ ਇੱਕ ਧਾਰਾ ਜਿਹੜੀ ਆ ਉਹ ਲੱਗ ਲਾਈ ਜਾਂਦੀ ਆ, ਤੇ ਉਹਦੇ ਵਿੱਚ ਕੀ ਸਜ਼ਾਵਾਂ ਨੇ ਉਹ ਆਪਾਂ ਨੂੰ ਬਾਖੂਬੀ ਤੁਹਾਨੂੰ ਸਾਰਾ ਕੁਝ ਮੀਡੀਆ ਪਰਸਨ ਨੂੰ ਪਤਾ ਹੀ ਆ।
ਜੀ ਜੀ ਭਾਈ ਸਾਹਿਬ, ਅ, ਜੇਕਰ ਅਸੀਂ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦੇ ਅਸੀਂ ਦੇਖਦੇ ਹਾਂ ਕਿ ਉਹਨਾਂ ਵੱਲੋਂ ਕਾਨੂੰਨ ਜੋ ਸਰਕਾਰ ਨੇ ਲਾਗੂ ਕੀਤੇ ਸੀ ਪਿਛਲੇ ਅੰਦੋਲਨ ਦੇ ਵਿੱਚ, ਸਰਕਾਰ ਨੂੰ ਵਾਪਸ ਲੈਣੇ ਪਏ ਆ। ਉਹ ਉਸ ਤਰੀਕੇ ਦੇ ਨਾਲ ਡਟ ਕੇ ਖੜੇ ਹੋਏ, ਪੂਰੇ ਦੇਸ਼ ਦੇ ਕਿਸਾਨ ਇੱਥੇ ਇਕੱਠੇ ਹੋਏ, ਤੇ ਜੇਕਰ ਹੁਣ ਅਸੀਂ ਇਸ ਵਾਰ ਦੀ ਵੀ ਗੱਲ ਕਰੀਏ ਤਾਂ ਅਸੀਂ ਸਾਫ਼ ਦੇਖ ਰਹੇ ਹਾਂ ਕਿ ਕਿੱਦਾਂ ਜਗਜੀਤ ਸਿੰਘ ਡੱਲੇਵਾਲ ਹੋਣਾ ਵੱਲੋਂ ਮਰਨ ਵਰਤ ਰੱਖਿਆ ਗਿਆ ਆ ਤੇ ਵੱਡਾ ਇਕੱਠ ਉੱਥੇ ਦੇਖਿਆ ਜਾਂਦਾ ਆ। ਮੈਨੂੰ ਲੱਗਦਾ ਵੀ ਕਿਸਾਨਾਂ ਦੇ ਵਿੱਚ ਵੱਡਾ ਏਕਾ ਇੱਕ ਜਿਹੜਾ ਹੈਗਾ ਉਹ ਉਹਨਾਂ ਦੇ ਮੋਰਚੇ ਦੀ ਮੇਨ ਵਜ੍ਹਾ ਆ। ਤੇ ਤੁਸੀਂ ਮੰਨਦੇ ਹੋ ਇਸ ਗੱਲ ਨੂੰ ਵੀ ਸਿੱਖਾਂ ਦੇ ਵਿੱਚ ਏਕਾ ਨਹੀਂ ਹੈਗਾ ਤਾਂ ਕਰਕੇ ਅਸੀਂ ਹਜੇ ਤੱਕ ਨਾਕਾਮ ਸਿੱਧ ਹੋਏ ਆ? ਮੈਂ ਬਹੁਤ ਵਾਰ ਤੁਹਾਨੂੰ ਦੇਖਿਆ ਹੈ, ਤੁਸੀਂ ਜਿੱਥੇ ਵੀ ਬੇਅਦਬੀ ਹੁੰਦੀ ਆ ਪਹੁੰਚਦੇ ਹੋ, ਤੁਸੀਂ ਮਤਲਬ ਬਹੁਤ ਠੋਸ ਤਰੀਕੇ ਦੇ ਨਾਲ ਨਿਖੇਧੀ ਕਰਦੇ ਹੋ ਉਹਨਾਂ ਚੀਜ਼ਾਂ ਦੀ, ਹਮੇਸ਼ਾ ਅੱਗੇ ਹੁੰਦੇ ਹੋ। ਪਰ ਤੁਸੀਂ ਇਸ ਗੱਲ ਤੋਂ ਇਸ ਗੱਲ ਨੂੰ ਮੰਨਦੇ ਹੋ ਕਿ ਏਕਾ ਨਾ ਹੋਣ ਕਰਕੇ ਅਸੀਂ ਅੱਜ ਕੱਲਮ ਕੱਲੇ ਹੈਗੇ ਆ ਤੇ ਅਸੀਂ ਅਜੇ ਤੱਕ ਕੋਈ ਵੀ ਕੋਈ ਕਾਨੂੰਨ ਬਣਾਉਣ ਦੇ ਵਿੱਚ ਨਾਕਾਮਯਾਬ ਆ?
ਕਿ ਤੁਸੀਂ ਇਹ ਮੰਨਦੇ ਹੋ ਕਿ ਸਿੱਖਾਂ ਦੇ ਵਾਸਤੇ, ਪੰਥ ਵਾਸਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਰਕਾਰ ਤੋਂ ਇਲਾਵਾ ਜਾਂ ਇਸ ਤੋਂ ਉੱਪਰ ਸਾਡੇ ਵਾਸਤੇ ਕੁਝ ਹੈ?
ਜੀ ਜੀ ਬਿਲਕੁਲ ਵੀ ਨਹੀਂ।
ਜੇ ਨਹੀਂ ਹੈ ਤੇ ਫਿਰ ਦੱਸੋ ਵੀ ਸਾਡਾ ਸਟੈਂਡ ਕਿੱਥੇ ਹੈ ਅੱਜ?
ਜੀ।
ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਪੰਦਰਾਂ ਚ ਹੋਈ, ਉਸ ਤੋਂ ਬਾਅਦ ਸਿਆਸਤਾਂ ਨਹੀਂ ਹੋਈਆਂ?
ਜੀ।
ਕੀ ਸਿਆਸੀ ਲੋਕਾਂ ਨੇ ਸਿਆਸਤਾਂ ਤਾਂ ਕੀਤੀਆਂ ਤੇ ਕਰਨੀਆਂ ਸੀ, ਉਹਨਾਂ ਦਾ ਤਾਂ ਕੰਮ ਆ।
ਜੀ।
ਪਰ ਕੀ ਧਾਰਮਿਕ ਲੀਡਰਾਂ ਨੇ ਸਿਆਸਤਾਂ ਨਹੀਂ ਕੀਤੀਆਂ?
ਜੀ, ਉਹ ਇੱਕ ਮੁੱਦਾ ਬਣ ਚੁੱਕਿਆ ਇਲੈਕਸ਼ਨ।
ਸਰਬੱਤ ਖਾਲਸਾ ਹੋਇਆ, ਸਰਬੱਤ ਖਾਲਸਾ ਹੋਇਆ।
ਜੀ।
ਸਰਬੱਤ ਖਾਲਸੇ ਦੇ ਵਿੱਚ ਅਸੀਂ ਜਥੇਦਾਰ ਥਾਪੇ।
ਜੀ।
ਅੱਜ ਉਹ ਜਥੇਦਾਰ ਕਿੱਥੇ ਸਟੈਂਡ ਕਰਦੇ ਨੇ? ਦਾਦੂਵਾਲ ਸਾਹਿਬ ਨੇ ਇੱਕ ਦੂਜੀ ਦੁਨਿਆਵੀ ਫੋਕੀ ਪ੍ਰਧਾਨਗੀ ਦੀ ਖਾਤਰ ਜਥੇਦਾਰੀ ਛੱਡਤੀ।
ਜੀ।
ਨਾਲਾ ਸਾਹਿਬ ਪਿੱਛੇ ਹੋ ਗਏ, ਮੈਨੂੰ ਨਹੀਂ ਪਤਾ ਉਹਨਾਂ ਦੇ ਕੀ ਕਾਰਨ ਸੀ, ਸਪਸ਼ਟ ਨਹੀਂ ਹੋਇਆ ਅੱਜ ਤੱਕ।
ਜੀ।
ਉਹਨਾਂ ਨੇ ਕੋਈ ਚੌਧਰ ਤਾਂ ਨਹੀਂ ਲਈ, ਕੋਈ ਜਾਇਦਾਦ ਤਾਂ ਨਹੀਂ ਲਈ ਇਸ ਤੋਂ ਇਲਾਵਾ, ਪਰ ਉਹ ਪਿੱਛੇ ਹਟ ਗਏ।
ਜੀ। ਜੀ।
ਮਾਨ ਸਾਹਿਬ ਦਾ ਇਸ ਵੇਲੇ ਰੋਲ ਆਪਾਂ ਸਮਝ ਰਹੇ ਹਾਂ, ਦੇਖ ਰਹੇ ਹਾਂ ਵੀ ਕਿਸ ਲੈਵਲ ਦੇ ਉੱਤੇ ਆ ਤੇ ਕਿਵੇਂ ਦਾ ਵਾ।
ਜੀ। ਜੀ।
ਜਿਹੜਾ ਉਹਨਾਂ ਦਾ ਰੋਲ ਆ, ਜਿਹੜਾ ਉਹਨਾਂ ਦਾ ਅਹੁਦਾ ਵਾ, ਬੜਾ ਸਤਿਕਾਰ ਤੇ ਆ, ਕਾਰਜਕਾਰੀ ਜਥੇਦਾਰ ਨੇ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਥ ਵੱਲੋਂ ਥਾਪੇ ਹੋਏ।
ਜੀ।
ਪਰ ਕੀ ਉਸ ਤਰੀਕੇ ਨਾਲ ਉਹਨਾਂ ਦੇ ਪਿੱਛੇ ਸੰਗਤ ਜਾਂ ਕੇਡਰ ਹੈਗਾ?
ਜੀ।
ਇਹਦਾ ਕਾਰਨ ਇਹ ਆ ਭੈਣ ਵੀ ਅਸੀਂ ਸਾਰਿਆਂ ਨੇ ਸਿਆਸਤਾਂ ਕੀਤੀਆਂ ਗੁਰੂ ਸਾਹਿਬ ਦੀ ਬੇਅਦਬੀ ਤੇ, ਤੇ ਸਾਰਿਆਂ ਨੇ ਨਿੱਜੀ ਮਫਾਦ ਪੂਰੇ ਕੀਤੇ।
ਜੀ ਬਿਲਕੁਲ। ਜੀ।
ਅਸੀਂ ਗੁਰੂ ਦੀ ਬੇਅਦਬੀ ਤੇ ਵੀ ਇਕੱਠੇ ਨਹੀਂ ਹੋ ਸਕੇ।
ਜੀ।
ਮੈਂ ਤਾਜ਼ੀ ਘਟਨਾ ਤੁਹਾਡੇ ਨਾਲ ਦੱਸ ਦਿੰਦਾ ਕਿ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪਿਛਲੇ ਮਹੀਨੇ ਦੋ ਬੇਅਦਬੀਆਂ ਹੋਈਆਂ।
ਜੀ ਬਿਲਕੁਲ।
ਦੋਨਾਂ ਬੇਅਦਬੀਆਂ ਦੇ ਉੱਤੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਮੈਂ ਖੁਦ ਤਰਲੇ ਕੱਢੇ ਹੱਥ ਬੰਨ੍ਹ ਬੰਨ੍ਹ ਕੇ।
ਜੀ।
ਕੋਈ ਜਥੇਦਾਰ, ਕੋਈ ਸਾਡਾ ਆਗੂ, ਕੋਈ ਸਾਡਾ ਪੰਥਕ ਲੀਡਰ, ਕੋਈ ਸੰਗਤ ਉੱਥੇ ਨਹੀਂ ਆਈ, ਇਕੱਠੀ ਨਹੀਂ ਹੋਈ।
ਜੀ। ਜੀ।
ਉਹਦਾ ਕੀ ਹੋਇਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪੰਜ ਮੈਂਬਰੀ ਕਮੇਟੀ ਨੇ ਉਸ ਹੋਈ ਬੇਅਦਬੀ ਨੂੰ ਇਹ ਕਹਿ ਕੇ ਬੰਦ ਕਰ ਦਿੱਤਾ ਕਿ ਚੂਹਿਆਂ ਨੇ ਕੁਤਰਤਾ ਮਹਾਰਾਜ ਦੇ ਸਰੂਪਾਂ ਨੂੰ।
ਜੀ।
ਮੈਂ ਕਹਿੰਦਾ ਇਹ ਤਰਾਸਦੀ ਆ ਭੈਣ ਸਾਡੀ ਕਿ ਅਸੀਂ ਪੰਥ ਦੇ ਹੋਰ ਮਸਲੇ ਤੇ ਇਕੱਠੇ ਦਾ ਕੀ ਹੋਣਾ ਸੀ, ਭਾਵੇਂ ਉਹ ਬੰਦੀ ਸਿੰਘਾਂ ਦੇ ਮਸਲੇ ਨੇ, ਭਾਵੇਂ ਸਾਡੇ ਪੰਥ ਦੇ ਹੋਰ ਮਸਲੇ ਨੇ, ਅਸੀਂ ਗੁਰੂ ਦੀ ਬੇਅਦਬੀ ਤੇ ਇਕੱਠੇ ਨਹੀਂ ਹੋਏ।
ਜੀ। ਜੀ।
ਤੇ ਤਾਂ ਕਰਕੇ ਸਾਡੇ ਗੁਰੂ ਦੀ ਬੇਅਦਬੀ ਥਾਂ ਥਾਂ ਤੇ ਹੋ ਰਹੀ ਹੈ ਪਵਿੱਤਰ ਗੁਰਬਾਣੀ ਦੀ।
ਜੀ।
ਤੇ ਆਮ ਜਿਹੜਾ ਸਿੱਖ ਆ ਨਾ ਤੁਹਾਡੇ ਮੇਰੇ ਵਰਗਾ, ਉਹ ਕਲਪਣ ਤੋਂ ਇਲਾਵਾ ਕੁਝ ਨਹੀਂ ਕਰਦਾ।
ਜੀ।
ਤੇ ਜਗਜੀਤ ਸਿੰਘ ਦਾ ਜਿਹੜਾ ਇੱਕ ਆਪਾਂ ਇਹ ਦੇਖ ਰਹੇ ਹਾਂ ਨਾ, ਇਹ ਉਸੇ ਕਲਪਨਾ ਦੇ ਵਿੱਚੋਂ ਐਕਸ਼ਨ ਦਾ ਰਿਐਕਸ਼ਨ ਆ ਵੀ ਅੱਜ ਉਹ ਦੁਖੀ ਹੋ ਕੇ ਤੇ ਪਹਿਲਾਂ ਟਾਵਰ ਤੇ ਬੈਠਾ ਸੀ, ਹੁਣ ਉਹ ਮਰਨ ਵਰਤਨ ਤੇ ਬੈਠਾ।
ਜੀ।
ਉਹਦੀ ਭਾਵਨਾ ਦੀ ਕਦਰ ਆ, ਪਰ ਉਹਨੂੰ ਮੇਰੇ ਵੀਰ ਨੂੰ ਇਹ ਸ਼ਾਇਦ ਭੁਲੇਖਾ ਵਾ ਵੀ ਸਾਨੂੰ ਇਨਸਾਫ ਮਿਲੂਗਾ।
ਜੀ।
ਇਨਸਾਫ ਨਹੀਂ ਮਿਲਣਾ। ਪਰ ਹਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਜਿੱਦਾਂ ਦਾ ਦੁਨਿਆਵੀ ਪਹਿਰਾ ਚੱਲਦਾ, ਇੱਕ ਆਵਾਜ਼ ਜ਼ਰੂਰ ਆ ਬੋਲੇ ਕੰਨਾਂ ਤੱਕ ਪਹੁੰਚਾਈ ਜਾ ਰਹੀ ਤੇ ਆਮ ਲੋਕਾਂ ਨੂੰ ਇਹ ਜਾਗਰਤੀ ਸ਼ਾਇਦ ਆ ਜੇ।
ਜੀ। ਜੀ।
ਜੇ ਅਸੀਂ ਜ਼ਮੀਨਾਂ ਦੇ ਵਾਸਤੇ ਭੈਣਾ ਦਿੱਲੀ ਦੇ ਬਾਰਡਰਾਂ ਤੇ ਬਹਿ ਸਕਦੇ ਹਾਂ, ਗੋਲੀਆਂ ਖਾ ਸਕਦੇ ਹਾਂ ਨਾ, ਕਿੰਨੀਆਂ ਮੌਤਾਂ ਕਰਵਾ ਸਕਦੇ ਹਾਂ, ਹਨਾ, ਤੇ ਗੁਰੂ ਦੀ ਬੇਅਦਬੀ ਦੇ ਉੱਤੇ ਅਸੀਂ ਕਿਉਂ ਨਹੀਂ ਬੋਲਦੇ?
ਜੀ। ਜੀ। ਜੀ।
ਗੁਰੂ ਦੀ ਬੇਅਦਬੀ ਤੇ ਸਾਡੀਆਂ ਜਿਹੜੇ ਕਿਸਾਨੀ ਤੁਸੀਂ ਸੰਘਰਸ਼ਾਂ ਦੀ ਗੱਲ ਕਰਦੇ ਹੋ ਭੈਣ, ਹੈ ਤਾਂ ਸਿੱਖ ਹੀ ਨੇ ਨਾ।
ਜੀ ਬਿਲਕੁਲ। ਜੀ ਜੀ।
ਤੇ ਜੇ ਉਹ ਜ਼ਮੀਨਾਂ ਦੇ ਵਾਸਤੇ ਏਕਤਾ ਕਰ ਸਕਦੇ ਨੇ ਤੇ ਇਹ ਉਹੀ ਸਿੱਖ ਨੇ ਨਾ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ।
ਜੀ। ਜੀ ਬਿਲਕੁਲ ਜੀ। ਗੁਰਜੀਤ ਸਿੰਘ ਖਾਲਸਾ ਨੂੰ ਵੀ ਇਹੀ ਗਿਲਾ ਆ ਕਿ ਮੈਂ ਜ਼ਮੀਨਾਂ ਸਾਨੂੰ ਪਰਮਾਤਮਾ ਨੇ, ਗੁਰੂ ਸਾਹਿਬ ਨੇ ਹੀ ਦਿੱਤੀਆਂ ਆ, ਉਹਨਾਂ ਨੇ ਸਭ ਕੁਝ ਬਖਸ਼ਿਸ਼ ਕੀਤਾ ਤੇ ਅਸੀਂ ਉਹਨਾਂ ਲਈ ਕੁਝ ਨਹੀਂ ਕਰ ਰਹੇ।
ਹਾਂ
ਸੋ ਮੇਨ ਜਿਹੜੀ ਵੱਡੀ ਕਮੀ ਆ ਸਾਡੀਆਂ ਸੰਸਥਾਵਾਂ ਦੇ ਵਿੱਚ ਆ, ਜਿਹੜੇ ਉੱਚੇ ਅਹੁਦਿਆਂ ਦੇ ਉੱਤੇ, ਜੇਕਰ ਅਸੀਂ ਐਸ ਜੀ ਪੀ ਸੀ ਦੀ ਗੱਲ ਕਰੀਏ, ਅਸੀਂ ਵੱਡੇ ਨਾਮ ਇਸ ਟਾਈਮ ਜਿਹੜੇ ਹੈਗੇ ਆ, ਉਹਨਾਂ ਦੇ ਆਪਣੇ ਮਸਲੇ ਨਹੀਂ ਸੁਲਝ ਰਹੇ।
ਹਾਂ
ਉਹਨਾਂ ਦੇ ਆਪਣੇ ਮਸਲਿਆਂ ਦੇ ਲਈ ਜਿਹੜੀਆਂ ਮੀਟਿੰਗਸ ਹੁੰਦੀਆਂ ਆ, ਪਰ ਕਿਤੇ ਵੀ ਕੋਈ ਅਜਿਹੀ ਮੀਟਿੰਗ ਨਹੀਂ ਹੁੰਦੀ ਜਿੱਥੇ ਬੇਅਦਬੀ ਹੋਈ ਆ, ਉਹ ਕੋਈ ਠੋਸ ਕਾਨੂੰਨ ਬਣਾਉਣ। ਮੈਂ ਕਦੇ ਨਹੀਂ ਸੁਣਿਆ ਇਦਾਂ ਦਾ ਵੀ ਐਸ ਜੀ ਪੀ ਸੀ ਵੱਲੋਂ ਜਾਂ ਜਿਹੜੀਆਂ ਵੱਡੀਆਂ ਸੰਸਥਾਵਾਂ ਆ ਸਾਡੀਆਂ ਉੱਥੇ ਇਕੱਠੀਆਂ ਹੋਈਆਂ ਹੋਣ।
ਗੱਲ ਤਾਂ ਭੈਣ ਉਹੀ ਹੈ ਨਾ ਵੀ ਅਸੀਂ ਨਿੱਜ ਦੀ ਖਾਤਰ ਤਾਂ ਸਾਰਾ ਕੁਝ ਕਰਦੇ ਫਿਰਦੇ ਆ ਨਾ।
ਜੀ ਜੀ।
ਜਿਵੇਂ ਐਗਜ਼ਾਮਪਲ ਆਪਾਂ ਜ਼ਮੀਨਾਂ ਦੀ ਗੱਲ ਕੀਤੀ ਆ, ਅਸੀਂ ਨਿੱਜ ਦੀ ਖਾਤਰ ਤਾਂ ਸਾਰਾ ਕੁਝ ਕਰਦੇ ਫਿਰਦੇ ਆ, ਮੀਟਿੰਗਾਂ ਕਰਦੇ ਫਿਰਦੇ ਆ, ਇਕੱਠ ਕਰਦੇ ਫਿਰਦੇ ਆ, ਹਨਾ, ਸਰਕਾਰਾਂ ਨਾਲ ਲੜਦੇ ਫਿਰਦੇ ਆ। ਕਾਰਨ ਨੇ ਭੈਣ ਮੇਰੀ ਇਹ ਸਾਰੇ, ਜਿੰਨਾ ਕਾਰਨਾਂ ਦੇ ਕਰਕੇ ਅੱਜ ਸਾਡੇ ਗੁਰੂ ਦੀ ਥਾਂ ਥਾਂ ਤੇ ਬੇਅਦਬੀ ਹੋ ਰਹੀ ਹੈ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ।
ਜੀ, ਤੁਸੀਂ ਕੋਈ ਇਕੱਠ ਕਰਨ ਦੀ ਕੋਸ਼ਿਸ਼ ਕਰੋਗੇ ਗੁਰਜੀਤ ਸਿੰਘ ਖਾਲਸਾ ਦੇ ਲਈ ਸਮਾਣੇ?
ਤਾਂ ਅਸੀਂ ਵਾਰ-ਵਾਰ ਸਮੇਂ-ਸਮੇਂ ਤੇ ਬੇਨਤੀ ਕਰਦੇ ਰਹੇ ਹਾਂ ਉਸ ਦਿਨ ਤੋਂ ਲੈ ਕੇ ਹੁਣ ਤੱਕ ਕਿ ਭਾਈ ਗੁਰਜੀਤ ਸਿੰਘ ਦਾ ਸਾਥ ਦਈਏ, ਜਿਸ ਤਰੀਕੇ ਦੇ ਨਾਲ ਵੀ ਉਹ ਆਵਾਜ਼ ਚੱਕ ਰਹੇ ਨੇ, ਸਾਡਾ ਫਰਜ਼ ਬਣਦਾ।
ਜੀ। ਜੀ। ਜੀ।
ਹਾਂ, ਆਪਣੇ ਕਈ ਵਾਰੀ ਵਿਚਾਰਕ ਮਤਭੇਦ ਹੁੰਦੇ ਨੇ ਭੈਣਾਂ, ਹਨਾ, ਆਮ ਸਿੱਖ ਦਾ ਹੁੰਦਾ, ਪਰ ਇਹਦਾ ਮਕਸਦ ਇਹ ਨਹੀਂ ਹੈਗਾ ਵੀ ਜੇ ਸਾਡਾ ਗੁਰਜੀਤ ਸਿੰਘ ਨਾਲ ਕੋਈ ਵਿਚਾਰਕ ਮਤਭੇਦ ਆ ਜਾਂ ਸਾਡਾ ਉਹਨਾਂ ਅਸੀਂ ਸਹਿਮਤ ਨਹੀਂ ਹੈਗੇ, ਬਸ ਅਸੀਂ ਸਾਥ ਨਾ ਲਈਏ, ਇਹ ਸਾਡੇ ਵਾਸਤੇ ਮਾੜੀ ਗੱਲ ਆ।
ਜੀ ਬਿਲਕੁਲ। ਜੀ। ਜੀ।
ਕਿਉਂਕਿ ਗੁਰਜੀਤ ਸਿੰਘ ਕੋਈ ਨਿੱਜੀ ਕੰਮ ਵਾਸਤੇ ਤਾਂ ਬੈਠਾ ਨਹੀਂ ਉੱਥੇ, ਬੈਠਾ ਤਾਂ ਗੁਰੂ ਦੀ ਖਾਤਰ ਹੀ ਹੈ ਨਾ।
ਜੀ ਬਿਲਕੁਲ। ਜੀ।
ਤੇ ਗੁਰੂ ਦੀ ਖਾਤਰ ਜੇ ਅਸੀਂ ਸਾਥ ਨਹੀਂ ਦੇ ਸਕਦੇ ਤਾਂ ਵਿਰੋਧ ਵੀ ਨਾ ਕਰੀਏ, ਪਰ ਸਾਡਾ ਸਾਥ ਦੇਣਾ ਹਰ ਸਿੱਖ ਦਾ ਫਰਜ਼ ਬਣਦਾ, ਜਿਸ ਵੀ ਤਰੀਕੇ ਨਾਲ, ਭਾਵੇਂ ਉਹ ਸਰੀਰਕ ਰੂਪ ਤੇ ਹੋਵੇ, ਤਨ ਮਨ ਧਨ ਦੇ ਨਾਲ, ਜਿਵੇਂ ਵੀ ਸਾਥ ਦੇ ਸਕਦੇ ਹਾਂ ਜ਼ਰੂਰ ਦਈਏ ਤੇ ਉਸ ਆਵਾਜ਼ ਨੂੰ ਹੋਰ ਬੁਲੰਦ ਕਰੀਏ ਜੀ।
ਜੀ ਭਾਈ ਸਾਹਿਬ, ਤੁਸੀਂ ਆਪਣੇ ਵਿਚਾਰ ਰੱਖੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭੈਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।